ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਚੱਲਦੀ ਆ ਮਸ਼ੀਨਾਂ ਦੀ ਰਿਪੇਅਰ ਜੀਰੀ ਦੇ ਸੀਜ਼ਨ ਲਈ, ਤੇ ਆਹ ਮਸ਼ੀਨ ਵੀ ਖੋਲੀ ਹੋਈ ਆ। ਸਟਾਹ ਵਰਕਰਾਂ ਦੇ ਗੁਟਕਿਆਂ ਦਾ ਚੱਲਦਾ ਕੰਮ। ਫੋਰਮੈਨ ਸਾਹਿਬ ਬੈਠੇ ਨੇ ਅੰਦਰ, ਗੁਟਕੇ ਖੋਲ ਰਹੇ ਨੇ। ਆ ਦੇਖੋ, ਇੱਧਰਲਾ ਖੋਲਿਆ ਹੋਇਆ ਏ। ਤੇ ਟਰੈਕ ਵਾਲੀ ਮਸ਼ੀਨ ਵੀ ਖੋਲੀ ਹੋਈ ਆ, ਉਹਦਾ ਵੀ ਚੱਲਦਾ ਕੰਮਕਾਰ। ਤੇ ਥ੍ਰੈਸ਼ਰ ਬਦਲਦੇ ਆ ਤੇ ਨਾਲੇ ਬਾਸਕਟ ਪਾਉਂਦੇ ਆ ਜੀਰੀ ਵਾਲੀ, ਜਿਹੜਾ ਵੀ ਕੰਮ ਹੋਣੇ ਵਾਲਾ ਏ। ਤੇ ਲੱਗੇ ਹੋਏ ਨੇ ਲੱਡੂ ਹੋਣੀ ਗੁਟਕੇ ਪਾਉਣ। ਇਹ ਆਪਣੀ ਡਬਲ ਥ੍ਰੈਸ਼ਰ ਮਸ਼ੀਨ ਆ। ਆ ਇਹਦਾ ਦੂਜਾ ਥ੍ਰੈਸ਼ਰ ਆ ਗਿਆ। ਇੱਕ ਤਾਂ ਜਿਹੜਾ ਮੇਨ ਥ੍ਰੈਸ਼ਰ ਆ ਉਹ ਮੂਹਰੇ ਆ, ਉਹ ਖੋਲਿਆ ਹੋਇਆ ਉਰੇ ਹੁੰਦਾ ਜਿਹੜਾ, ਤੇ ਆ ਦੂਜਾ ਥ੍ਰੈਸ਼ਰ ਆ ਗਿਆ। ਤੇ ਆਹ ਛੋਟੀ ਜਿਹੀ ਬਾਸਕਟ ਆ ਉਰੇ ਲਾਈ ਹੋਈ, ਤੇ ਬਹੁਤ ਵਧੀਆ ਵਢਾਈ ਕਰਦੀ ਆ। ਤੇ ਗੈ ਡਰਮ ਦਾ ਵੀ ਚੱਲਦਾ ਕੰਮਕਾਰ।
ਹੈਗਾ ਮਗਲਾ ਇਹਦੇ ਚ। ਲਓ ਜੀ ਸੇਠ ਜੀ।
ਇਹ ਵੀ ਖੋਲੀ ਹੋਈ ਆ ਮਸ਼ੀਨ ਸਾਰੀ ਉਹ। ਆਹ ਇਹ ਚ ਪਾਉਣੇ ਆ ਬਾਸਕਟ ਆਹ ਜੀਰੀ ਵਾਲੀ। ਇਹਦੇ ਦੋ ਸਰੀਏ ਟੁੱਟੇ ਹੋਏ ਨੇ, ਇੱਕ ਆਹ ਟੁੱਟਿਆ ਹੋਇਆ, ਇੱਕ ਆਹ ਟੁੱਟਿਆ ਹੋਇਆ, ਕਰਨੇ ਨੇ ਵੈਲਡਿੰਗ। ਤੇ ਉਸ ਤੋਂ ਬਾਅਦ ਪਾਉਣੇ ਆ ਇਹਦਾ ਥ੍ਰੈਸ਼ਰ। ਥ੍ਰੈਸ਼ਰ ਪਿਆ ਉਧਰ। ਮੱਕੀ ਵਾਲੀ ਬਾਸਕਟ ਔਰ ਥ੍ਰੈਸ਼ਰ ਕੱਢਤਾ। ਤੇ ਜਿਹੜਾ ਵੀ ਕੰਮ ਹੋਣੇ ਵਾਲਾ ਇਹਦਾ ਵੀ ਕਰਦੇ ਆ। ਚੱਲਦਾ ਕੰਮਕਾਰ। ਤੇ ਗਰਮੀ ਬਹੁਤ ਜ਼ਿਆਦਾ ਏ ਤੇ ਵੱਟ ਜਿਹਾ ਪਿਆ ਹੋਇਆ ਏ। ਪਹਿਲਾਂ ਤਾਂ ਮੀਂਹ ਪੈ ਗਿਆ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਪੈਂਦਾ ਰਿਹਾ, ਸਵੇਰੇ ਪੈ ਜਾਂਦਾ ਸੀ ਰੋਜ਼ ਏ, ਪਰ ਅੱਜ ਬਹੁਤ ਜ਼ਿਆਦਾ ਗਰਮੀ ਆ। ਲਾਡੀ ਹੋਣੀ ਲੱਗੇ ਹੋਏ ਨੇ। ਫੋਰ ਬਾਈ ਫੋਰ ਦਾ ਹਿੱਸਾ ਲੱਗਿਆ ਹੋਇਆ ਇਹਨੂੰ। ਤੇ ਮੱਕੀ ਟਾਈਮ ਦਾ ਹੀ ਗਿੱਲੇ ਗੁੱਲੇ ਖੇਤ ਆ ਜਾਂਦੇ ਨੇ ਕਈ ਜੀਰੀ ਵਾਲੇ ਵੱਢਣ ਨੂੰ, ਫਿਰ ਸੌਖਾ ਰਹਿ ਸੌਖਾ ਰਹਿੰਦਾ ਕੰਮ ਮਾੜਾ ਮੋਟਾ। ਆਹ ਕਰਤਾ ਗੁਟਕਿਆਂ ਦਾ ਕੰਮ, ਪਿਛਲੇ ਜਿਹੜੇ ਗੁਟਕੇ ਨੇ ਸਾਰੇ ਇਹਨਾਂ ਦਾ ਹੋ ਗਿਆ।
ਤੇ ਮੂਹਰਲਿਆਂ ਦਾ ਚੱਲ ਰਿਹਾ ਏ। ਵੱਢਣੀ ਹੋਊਗੀ ਮਨਪ੍ਰੀਤ ਦੀ ਹੈ ਨਾ ਇੱਕ ਦੋ ਦਿਨ, ਪੰਜ ਚਾਰ ਦਿਨ ਤੱਕ ਆ ਗਈ। ਉਹ ਆ ਗਈ ਜੀਰੀ ਤਾਂ ਹਫ਼ਤੇ ਤੱਕ ਗਾਰੰਟੀ ਆ ਮੇਰੀ।
ਸਹੌਲੀ ਜਾਣਾ, ਸਹੌਲੀ ਜਾਣਾ।
ਆਹ ਸੌਲੀ ਵੱਢਣੀ ਹੋ ਜਾਏ, ਸੌਲੀ ਦਾ ਪੰਦਰਾਂ ਸੌ ਨੌ ਵੱਢਣੀ ਹੋਊ। ਮਨਪ੍ਰੀਤ ਦੀ ਵੱਢਣੀ ਹੋਊ, ਉਹਦੀ ਵੀ ਆ ਚੱਲੀ। ਚੱਲ ਪੈਣਾ ਕੰਮ ਵੀਹ ਤਰੀਕ ਤੋਂ, ਮਾਰੋ ਮਾਰ ਕੜਮਾਸਾ ਨੇਰੀ ਠਾਲ ਦੇਣੀ ਆਲੂ ਵਾਲਿਆਂ ਨੇ। ਚਲਾਤਾ ਜੀ ਵੈਲਡਿੰਗ ਸੈੱਟ, ਲੱਗਿਆ ਸਰੀਏ ਲਾਉਣ ਜਿਹੜੇ ਟੁੱਟੇ ਹੋਏ ਦੀ ਦੋ। ਸਰੀਏ ਲਾ ਕੇ ਫਿਰ ਕਰਦੇ ਆਂ ਬਾਸਕਟ ਫਿੱਟ, ਫਿਰ ਪਾਉਣਾ ਥ੍ਰੈਸ਼ਰ।
ਬੋਲੇ ਕਰੰਟ ਮਾਰਦਾ ਪੈਰ ਗੱਲੇ ਨੇ। ਅਰਥ ਆਉਂਦਾ ਅਰਥ।
ਆਊਗਾ ਜੀ ਇਹ ਪੈਰ ਗਿੱਲੇ ਨੇ।
ਗਰਮੀ ਆਈ ਹੈ ਨਾ।
ਹੂੰ
ਏਸੀ ਚੱਲਦੇ ਨੇ
ਤੇ ਉੱਪਰ ਨੂੰ ਬਾਅਦ ਚੋਂ ਮੋੜ ਦੇਂਗੇ ਹੈਂ।
ਹੂੰ ਹੂੰ ਚੱਕੇ ਵੀ ਹੁੰਦੇ ਨੇ।
ਆਹ ਇਹ ਤੇ ਕਿਹੜਾ ਲੋਡ ਆ ਕੋਈ।
ਇਹ ਤਾਂ
ਲੱਗੇ ਆ ਜੀ ਬਾਸਕਟ ਪਾਉਣ, ਵਿੱਚ ਰੱਖਤੀ ਬਸ ਹੁਣ ਨਟ ਪਾਉਣੇ ਆ ਬਾਸਕਟ ਵਾਲੇ। ਇੱਕ ਇੱਧਰਲੇ ਪਾਸੇ ਪੈ ਜਾਣਾ। ਤੇ ਗੈਡ ਡਰਮ ਵੀ ਦੇਖ ਲਿਆ, ਇਹ ਵੀ ਸੈੱਟ ਆ ਕੰਮ। ਤੇ ਫੇਰ ਪਾਉਣੇ ਆ ਥ੍ਰੈਸ਼ਰ। ਬਨੂੜ ਜਾਣਾ ਵੱਢਣ ਬਨੂੜ,
ਆਇਆ ਫੋਨ ਵੀਰ ਦਾ, ਦੇਖਦੇ ਆ ਪਾਣੀ ਵਾਲਾ।
ਪਾਣੀ ਵਾਲੇ ਏਰੀਏ 'ਚ ਹੈਂ।
ਫੋਨ ਆਉਣ ਲੱਗੇ ਵੀਰਾਂ ਦੇ ਤਾਂ ਲੱਗਿਆ, ਨਹੀਂ ਤਾਂ ਬੈਠੇ ਦੇ ਠੰਡੇ ਹੋਏ ਹਲੇ।
ਹੂੰ ਹੂੰ ਸੇਮ ਵਾਲਾ ਏਰੀਆ ਹੋਣਾ ਉਹ ਹੈ ਨਾ?
ਹੂੰ।
ਪੰਦਰਾਂ ਸੌ ਨੌ।
ਪੰਦਰਾਂ ਸੌ ਨੌ।
ਚਲੋ ਕਰਤੀ ਹੈ ਬਾਸਕਟ, ਫਿਰ ਦਿਖਾਉਂਦੇ ਆ ਕੰਮਕਾਰ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਇੱਧਰਲਾ ਖੇਤ ਆਪਣਾ ਭਰ ਗਿਆ ਜੀ ਸਾਰਾ ਹੀ, ਤਿੰਨੇ ਕਿਆਰਿਆਂ 'ਚ ਪਾਣੀ ਫਿਰ ਗਿਆ। ਕੱਲ੍ਹ ਕਰਕੇ ਗਏ ਤੀ ਇੱਧਰਲੇ ਕਿਆਰਿਆਂ ਨੂੰ ਪਾਣੀ, ਤੇ ਅੱਜ ਛੱਡਿਆ ਇੱਧਰਲੇ ਪਾਸੇ। ਤੇ ਥੋੜ੍ਹਾ ਜਿਹਾ ਖਾਲ ਭਰਦਾ ਏ, ਮਿੱਟੀ ਕੱਢਣ ਵਾਲੀ ਆ। ਦੇਖਦੇ ਆ ਵੀ ਟੁੱਟਦਾ ਤਾਂ ਨਹੀਂ। ਤੇ ਕਿਆਰੇ ਨੂੰ ਪਾਣੀ ਕਰਤਾ ਆਪਾਂ। ਜੀਰੀ ਆਪਣੀ ਨਿਸਰ ਆਈ ਤਕਰੀਬਨ ਸਾਰੀ ਉਹ, ਤੇ ਬੂਰ ਆਇਆ ਹੋਇਆ ਛਿੱਟਿਆਂ ਨੂੰ, ਤੇ ਪਾਣੀ ਦੀ ਲੋੜ ਆ ਜੀਰੀ ਨੂੰ ਆਹ ਟਾਈਮ ਤੇ। ਤੇ ਬਾਕੀ ਦੋ ਦਿਨ 'ਚ ਸਾਰੇ ਖੇਤਾਂ 'ਚ ਪਾਣੀ ਫਿਰ ਜੂਗਾ। ਤੇ ਇੱਕ ਆਪਣੇ ਹੇਠਾਂ ਵਾਲਾ ਪਲਾਟ ਆ, ਉੱਧਰ ਕੱਲ੍ਹ ਨੂੰ ਛੱਡਾਂਗੇ ਉਹਨੂੰ, ਤੇ ਹੇਠਾਂ ਵਾਲਾ ਪਲਾਟ ਭਰ ਕੇ ਫਿਰ ਇੱਧਰਲੀ ਲਾਈਨ ਨੂੰ ਫਿਰ ਛੱਡਾਂਗੇ। ਹਲੇ ਇਹ ਗਿੱਲੀ ਉਹ ਆ ਹੇਠੋਂ, ਉਹਨੂੰ ਪਾਣੀ ਲਾਉਣਾ ਜ਼ਰੂਰੀ ਆ। ਉਹ ਸਾਈਡਾਂ ਤੋਂ ਚਿੱਟੀ ਹੋ ਗਈ ਥੋੜ੍ਹੀ ਥੋੜ੍ਹੀ। ਉਹ ਹਰੇ ਤੋਂ ਪਰਲੇ ਪਾਸੇ ਨੇ ਦੋ ਕਿੱਲੇ ਆਪਣੇ, ਤੇ ਮਾਰ ਕੇ ਆਉਂਦੇ ਆ ਗੇੜਾ ਵੀ ਕਿਤੇ ਖਾਲ ਭਰ ਕੇ ਟੁੱਟਦਾ ਟੱਟਦਾ ਤਾਂ ਨਹੀਂ, ਕੀ ਗੱਲਬਾਤ ਆ। ਤੇ ਮਸ਼ੀਨ ਦੀ ਰਿਪੇਅਰ ਵੀ ਚੱਲਦੀ ਆ ਦੋਨਾਂ ਦੀ, ਉਹ ਤੁਸੀਂ ਵੀਡੀਓ ਦੇ ਵੀਡੀਓ ਸ਼ੁਰੂ 'ਚ ਦੇਖ ਲਈ ਹੋਣੀ ਆ। ਖਾਲ ਥੋੜ੍ਹਾ ਜਿਹਾ ਡੂੰਘਾ ਏ ਤੇ ਖੇਤ ਥੋੜ੍ਹਾ ਜਿਹਾ ਉੱਚਾ ਏ ਇਹਦੇ ਨਾਲੋਂ, ਇਸੇ ਕਰਕੇ ਥੋੜ੍ਹਾ ਜਿਹਾ ਖਾਲ ਭਰਦਾ। ਤੇ ਇੱਕ ਆਹ ਦਰਖਤਾਂ ਦੇ ਪੱਤੇ ਪੁੱਤੇ ਗਿਰੀ ਜਾਂਦੇ ਨੇ, ਪਹਿਲਾਂ ਇਹ ਕੱਢੇ ਨੇ ਆਪਾਂ ਨੱਕੇ ਮੂਹਰੋਂ, ਤੇ ਪਾਣੀ ਨੂੰ ਜਾਮ ਲਾਉਂਦੇ ਤੀ, ਤੇ ਥੋੜ੍ਹਾ ਜਿਹਾ ਨੱਕਾ ਇੱਧਰਲੇ ਪਾਸਿਓਂ ਵੱਢਿਆ, ਤੇ ਹੁਣ ਪਾਣੀ ਥੋੜ੍ਹਾ ਜਿਹਾ ਚੱਲਣ ਲੱਗ ਗਿਆ। ਇਹ ਕਿਆਰਾ ਥੋੜ੍ਹਾ ਜਿਹਾ ਲੇਟ ਨਿਸਰਿਆ ਏ, ਇਹ ਪੰਜ ਚਾਰ ਦਿਨ ਪਹਿਲਾਂ ਨਿਸਰਿਆ ਤੀ ਜੀਰੀ। ਇਹਦੇ ਦਾ ਛਿੱਟੇ ਝੁਕਣ ਵੀ ਲੱਗ ਗਏ ਹੇਠਾਂ ਨੂੰ। ਬਾਕੀ ਦੇਖੋ ਜੀਰੀ ਕਿੱਦਾਂ ਦੀ ਖੜੀ ਆ, ਪੀ ਆਰ ਇੱਕ ਸੌ ਛੱਬੀ। ਆ ਦੇਖੋ ਬੂਰ ਪਿਆ ਹੋਇਆ ਪੂਰਾ।